ਇਸ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ ਕਿ ਜੇ ਅਸੀਂ ਵਪਾਰੀ ਦਾ ਰੋਕੜ ਰੋਕ ਲਾਂਗੇ, ਉਹਦੀ ਵਰਕਿੰਗ ਕੈਪੀਟਲ ਰੋਕ ਲਾਂਗੇ ਤੇ ਉਹ ਕੰਮ ਕਿਵੇਂ ਕਰੇਗਾ? ਹਾਰ ਕੇ ਸਾਨੂੰ ਅੱਜ ਇਹ ਜੁਆਇੰਟ ਮੀਟਿੰਗ ਬੁਲਾਣੀ ਪਈ ਹੈ ਔਰ ਅੱਜ ਦੀ ਜੁਆਇੰਟ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਹੈ। ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਅਸੀਂ ਸਰਕਾਰ ਕੋਲੋਂ ਕੁਝ ਨਹੀਂ ਮੰਗ ਰਹੇ। ਜਿਹੜਾ ਸਾਡਾ ਪੈਸਾ, ਵਪਾਰੀ ਦਾ ਪੈਸਾ ਸਰਕਾਰ ਕੋਲ ਪਿਆ, ਜਿਹੜਾ ਐਕਸੈਸ GST rate variation ਕਰਕੇ ਆ ਜਾਂਦਾ ਹੈ, ਅਸੀਂ ਸਿਰਫ ਉਹੀ ਮੰਗਦੇ ਪਏ ਹਾਂ। ਤੁਹਾਡੇ ਕੋਲੋਂ ਨਹੀਂ ਮੰਗਦੇ ਪਏ ਪੈਸੇ ਕਿ ਸਰਕਾਰ ਸਾਨੂੰ ਕੁਝ ਦੇ ਦੇਵੇ। ਵਪਾਰੀ ਇਹ ਨਹੀਂ ਮੰਗਦਾ ਪਿਆ ਕਿ ਸਾਨੂੰ ਕੁਝ ਸਰਕਾਰ ਦੇ ਦੇਵੇ। ਸਿਰਫ ਵਪਾਰੀ ਉਹ ਮੰਗਦਾ ਜਿਹੜਾ ਉਹਦਾ ਆਪਣਾ ਪੈਸਾ ਸਰਕਾਰ ਕੋਲ ਪਿਆ ਹੋਇਆ। ਔਰ ਅਸੀਂ ਜਿਹੜਾ ਹੈਗਾ ਵਾ ਅੱਜ ਇਹ ਮੰਗ ਕੀਤੀ ਹੈ ਕਿ ਜਿੰਨੇ ਵੈਟ ਦੇ ਔਰ GST ਦੇ ਰਿਫੰਡਸ ਪਏ ਨੇ, ਉਹ ਬਿਨਾਂ ਕਿਸੇ ਦੇਰੀ ਦੇ ਇਮੀਡੀਏਟਲੀ ਇਸ਼ੂ ਕੀਤੇ ਜਾਣ ਔਰ ਅੱਗੇ ਵਾਸਤੇ ਵੀ ਇੱਕ ਟਰਾਂਸਪੇਰੈਂਟ ਮੈਕੈਨਿਜ਼ਮ ਐਸਟੈਬਲਿਸ਼ ਕੀਤਾ ਜਾਵੇ ਕਿ ਆਟੋਮੈਟਿਕਲੀ ਜਦੋਂ ਵਪਾਰੀ ਨੇ ਐਪਲੀਕੇਸ਼ਨ ਦਿੱਤੀ ਹੈ, 60 ਦਿਨ ਦੇ ਵਿੱਚ ਵਿੱਚ ਤੁਸੀਂ ਰਿਫੰਡ ਦੇਣਾ ਤੇ ਆਟੋਮੈਟਿਕਲੀ ਰਿਫੰਡ ਆ ਜਾਏ, ਜਿਵੇਂ ਸੈਂਟਰ ਦਾ ਆਉਂਦਾ ਜੀ। ਇੱਥੇ ਗੁਰੂ ਦਕਸ਼ਨਾ ਵੀ ਦੇਣੀ ਪੈਂਦੀ ਹੈ ਤੇ ਰਿਫੰਡ ਫੇਰ ਹੀ ਨਹੀਂ ਆਉਂਦਾ। ਔਰ ਜਿੱਥੇ ਡਿਲੇ ਹੋਵੇ, ਉੱਥੇ ਉਸ ਅਫਸਰ ਦੀ ਰਿਸਪੌਂਸਿਬਿਲਟੀ ਫਿਕਸ ਕਰਨੀ ਚਾਹੀਦੀ ਹੈ। ਔਰ ਵਪਾਰੀਆਂ ਮਜਬੂਰ ਹੋਣਗੇ। ਅਸੀਂ ਹਜੇ ਤੱਕ ਤੇ ਸਾਰੇ ਵਪਾਰੀ ਸੰਗਠਨ ਬੈਠੇ ਨੇ, ਅੱਗੇ ਤੋਂ ਇੰਟਰਸਟ ਦੀ ਐਪਲੀਕੇਸ਼ਨ ਜਿਹੜੀ ਲੀਗਲੀ ਬਣਦਾ ਵਾ ਇੰਟਰਸਟ, ਔਰ ਉਹ ਰਿਸਪੌਂਸਿਬਲ ਆਫੀਸਰ ਨੂੰ ਆਪਣੇ ਕੋਲੋਂ ਦੇਣਾ ਪਏਗਾ। ਅੱਗੇ ਤੋਂ ਅਸੀਂ ਉਹ ਵੀ ਐਪਲੀਕੇਸ਼ਨਾਂ ਜਿਹੜੀ ਹੈਗੀਆਂ ਨੇ ਇੰਟਰਸਟ ਦੀਆਂ, ਉਹਦੇ 'ਚ ਫਾਈਲ ਕਰਾਂਗੇ। ਔਰ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ 10 ਦਿਨ ਦੇ ਵਿੱਚ ਵਿੱਚ, within 10 days, that is coming on next week the next Sunday ਕਿੱਧਰ ਪਿਆ? 8 ਦਸੰਬਰ। ਸੰਡੇ ਕਿੱਧਰ ਪਿਆ? ਅਗਲਾ ਦੇਖ ਲਿਓ। 8 ਨੂੰ ਮੰਡੇ ਹੈ ਨਾ, 8 ਤਰੀਕ ਤੱਕ ਜੇ ਸਰਕਾਰ ਨੇ ਪਿਛਲਾ ਟੋਟਲ ਦਾ ਟੋਟਲ ਬੈਕਲੌਗ, ਇਹ ਨਹੀਂ ਕਿ ਇੱਕ ਮਹੀਨੇ ਦਾ ਪਾ ਦਿਓ ਤੇ ਹੰਝੂ ਪੂੰਝ ਦਿਓ, ਜਿੰਨਾ ਹੁਣ ਤੱਕ ਦਾ ਅਕਤੂਬਰ ਮਹੀਨੇ ਤੱਕ ਦਾ ਜਿੰਨਾ ਰਿਫੰਡ ਦਾ ਬੈਕਲੌਗ ਤੁਹਾਡੇ ਕੋਲੇ ਬਣਦਾ ਹੈ, ਜੇ 8 ਦਸੰਬਰ ਤੱਕ ਨਾ ਪਾਇਆ ਤੇ ਸੂਬੇ ਭਰ ਦੇ ਟੈਕਸੇਸ਼ਨ ਦਫ਼ਤਰਾਂ ਦਾ, ਵਪਾਰੀ ਸੰਗਠਨ ਔਰ ਉੱਥੇ ਦੀਆਂ ਜ਼ਿਲ੍ਹਾ ਟੈਕਸ ਬਾਰਸ ਜੁਆਇੰਟਲੀ ਉਹਦਾ ਘਿਰਾਓ ਕਰਨਗੀਆਂ ਤੇ ਫਿਰ ਸਾਨੂੰ ਧੌਣ ਤੇ ਗੋਡਾ ਰੱਖਣਾ ਵੀ ਆਉਂਦਾ।
ਅਸੀਂ ਹਜੇ ਤੱਕ ਬੇਨਤੀਆਂ ਕਰਦੇ ਆਏ ਹਾਂ, ਲੇਕਿਨ ਬੇਨਤੀ ਦੀ ਵੀ ਇੱਕ ਲਿਮਿਟ ਹੁੰਦੀ ਹੈ। ਤੇ ਫਿਰ ਪੰਜਾਬੀ ਧੌਣ ਤੇ ਗੋਡਾ ਰੱਖਣਾ ਵੀ ਜਾਣਦੇ ਨੇ ਤੇ ਫਿਰ ਆਪਣਾ ਹੱਕ ਲੈਣਾ ਵੀ ਜਾਣਦੇ ਨੇ, ਔਰ ਉਹਦੇ ਵਾਸਤੇ ਜੋ ਵੀ ਕੰਸੀਕੁਐਂਸਸ ਹੋਣਗੇ, ਉਹਦੇ ਵਾਸਤੇ ਪੰਜਾਬ ਸਰਕਾਰ ਦੇ ਮੰਤਰੀ, ਪੰਜਾਬ ਸਰਕਾਰ ਦੇ ਫਾਈਨੈਂਸ਼ੀਅਲ ਕਮਿਸ਼ਨਰ, ਪੰਜਾਬ ਸਰਕਾਰ ਦੇ ਟੈਕਸੇਸ਼ਨ ਕਮਿਸ਼ਨਰ ਤੇ ਜ਼ਿਲ੍ਹਿਆਂ ਦੇ Deputy Excise and Taxation Commissioner ਜਿਹੜੇ ਹੈਗੇ ਨੇ, ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਣਗੇ। ਉਹ ਆਪਣਾ ਹਿਸਾਬ ਲਾ ਕੇ ਰੱਖਣ। ਸੋ ਇਹ ਸਾਡੀ ਸਿੱਧੀ ਸਿੱਧੀ ਉਹਨਾਂ ਨੂੰ ਚੇਤਾਵਨੀ ਹੈ, ਵਿਨਮਰ ਪ੍ਰਾਰਥਨਾ ਵੀ ਹੈਗੀ ਹੈ, ਹੱਥ ਜੋੜ ਕੇ ਬੇਨਤੀ ਵੀ ਹੈਗੀ ਹੈ ਕਿ ਵਪਾਰੀ ਨੂੰ ਸ਼ਾਂਤੀ ਨਾਲ ਵਪਾਰ ਕਰਨ ਦਿਓ। ਜੇ ਵਪਾਰ ਕਰੇਗਾ ਤੇ ਤੁਹਾਡਾ ਟੈਕਸ ਰੈਵਨਿਊ ਵਧੇਗਾ। ਪਰ ਲੱਗਦਾ ਹੈ ਕਿ ਤੁਹਾਨੂੰ ਕੋਈ ਇੰਟਰਸਟ ਨਹੀਂਗਾ ਕਿ ਪੰਜਾਬ ਦਾ ਟੈਕਸ ਰੈਵਨਿਊ ਵਧੇ। ਜੇ ਥੋੜੀ ਬਹੁਤੀ ਵੀ ਸਿਆਣਪ ਹੁੰਦੀ ਤੇ ਤੁਸੀਂ ਵਪਾਰੀਆਂ ਦਾ ਹੱਕ ਦਾ ਪੈਸਾ ਨਾ ਰੋਕਦੇ। ਉੱਥੇ ਤੁਸੀਂ ਇਤਰਾਜ਼ ਕਰ ਸਕਦੇ ਜੀ ਮੇਰੇ ਕੋਲੋਂ ਕੁਝ ਮੰਗਦੇ ਨੇ। ਵਪਾਰੀ ਤੁਹਾਡੇ ਕੋਲੋਂ ਕੁਝ ਮੰਗਦਾ ਨਹੀਂ ਪਿਆ, ਜਿਹੜਾ ਉਹਦਾ ਪੈਸਾ ਤੁਹਾਡੇ ਕੋਲ ਪਿਆ ਉਹਦੀ ਵਾਪਸੀ ਮੰਗਦਾ ਪਿਆ। ਸੋ ਇੰਨੀਆਂ ਬੇਨਤੀਆਂ ਆਪ ਜੀ ਦੇ ਥਰੂ ਮੈਂ ਪੰਜਾਬ ਸਰਕਾਰ ਨੂੰ ਕਰਨੀਆਂ ਸੀਗੀਆਂ। ਉਮੀਦ ਕਰਦਾ ਕਿ 8 ਤਰੀਕ ਨੂੰ ਐਸੀ ਸਿਚੁਏਸ਼ਨ ਨਹੀਂ ਪੈਦਾ ਕਰਨਗੇ ਕਿ ਸਾਨੂੰ ਸਾਰਿਆਂ ਨੂੰ, ਟ੍ਰੇਡ ਆਰਗੇਨਾਈਜੇਸ਼ਨਸ ਨੂੰ ਔਰ ਪੰਜਾਬ ਟੈਕਸ ਬਾਰ ਔਰ ਡਿਸਟ੍ਰਿਕਟ ਟੈਕਸ ਬਾਰ ਐਸੋਸੀਏਸ਼ਨਸ ਨੂੰ ਡਿਸਟ੍ਰਿਕਟ ਦੇ ਦਫ਼ਤਰਾਂ ਦਾ ਘਿਰਾਓ ਕਰਨ ਦੀ ਲੋੜ ਪਵੇ। ਇਸ ਉਮੀਦ ਦੇ ਨਾਲ ਕਿ 8 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਪਿਛਲਾ ਬੈਕਲੌਗ ਸਾਰਾ ਰਿਫੰਡ ਦਾ ਉਹ ਇਸ਼ੂ ਹੋ ਜਾਵੇ ਔਰ ਅੱਗੇ ਵਾਸਤੇ ਰੈਗੂਲਰ ਬੇਸ ਮੰਥਲੀ ਬੇਸਿਸ ਦੇ ਉੱਤੇ ਜਿਹੜਾ ਰਿਫੰਡ ਅਰਾਈਜ਼ ਹੋਏਗਾ ਉਹ ਨਾਲ ਨਾਲ ਮਿਲੇ, ਇਸ ਗੱਲ ਦੀ ਉਮੀਦ ਕਰਦੇ ਹਾਂ।
ਸਭ ਤੋਂ ਵੱਡਾ ਮੁੱਦਾ ਇਸ ਵੇਲੇ ਇਹੀ ਹੈ ਕਿ ਕੰਚਨਪ੍ਰੀਤ ਕਿੱਥੇ ਹੈ? ਕੰਚਨਪ੍ਰੀਤ ਦਾ ਹਊਆ ਜਿਹੜਾ ਆ, ਉਹ ਜੋ ਮੌਜੂਦਾ ਸਰਕਾਰ ਨੇ ਖੜਾ ਕੀਤਾ। ਪਹਿਲੀ ਤੇ ਗੱਲ ਹੈ ਕਿ ਪੰਜਾਬ ਦੀ ਰਵਾਇਤ ਹੈ, ਪੰਜਾਬ ਦਾ ਸੱਭਿਆਚਾਰ ਹੈ ਕਿ ਚਾਹੇ ਜਿੱਡਾ ਮਰਜ਼ੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ, ਵਿਰੋਧੀ ਹੋਵੇ, ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਹੈ, ਦੁਸ਼ਮਣ ਵੀ ਉਹਦਾ ਸਤਿਕਾਰ ਕਰਦੇ। ਪਰ ਪਹਿਲੀ ਵਾਰ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ, ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ, ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ ਬਤੌਰ ਆਗੂ ਦੇ, ਉਹਨੂੰ ਰੋਕਣ ਲਈ ਕੇਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਹੈ।
ਕੀਤਾ ਗਿਆ ਪੂਰੇ ਮਜੀਠੇ ਨੂੰ।
ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ, ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ ਪੰਜ ਸੱਤ ਜਣੇ ਹੀ ਹੈ। ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਹੀ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਜੋ ਅਦਾਲਤ ਨੇ ਹੁਕਮ ਕੀਤਾ ਹੈ। ਅਦਾਲਤ ਤੇ ਭਰੋਸਾ ਆ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ। ਅਦਾਲਤ ਨੇ ਬੜੀ ਵੱਡੀ ਉਹਨੂੰ ਰਾਹਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕੱਦਮੇ ਚਾਰ ਦਰਜ ਸੀ, ਚੌਂ ਦੇ ਵਿੱਚੋਂ ਹੀ ਉਹਨੂੰ ਇੰਟਰਮ ਬੇਲ ਦਿੱਤੀ ਹੈ, ਅਰੈਸਟ ਸਟੇ ਦਿੱਤੀ ਹੈ, ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ। ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕੱਦਮਾ ਦਰਜ ਕਰਦਾ ਹੈ ਤੇ 7 ਡੇ ਦਾ ਜਿਹੜਾ 7 ਦਿਨ ਦਾ, ਇੱਕ ਹਫਤੇ ਦਾ ਨੋਟਿਸ ਜਿਹੜਾ ਆ, ਉਹ ਉਹਨੂੰ ਦੇਣਾ ਪਊਗਾ।
ਵਲਟੋਹਾ ਸਾਹਿਬ, ਇੱਕ ਮਹਿਲਾ ਦੇ ਲਈ ਜਿਹੜਾ ਇੰਨੀ ਜ਼ਿਆਦਾ ਡਿਪਲੋਇਮੈਂਟ, ਇੰਨਾ ਪੁਲਿਸ ਬਲ ਕਿਉਂ ਤੈਨਾਤ ਕੀਤਾ ਗਿਆ?
ਇਹਨਾਂ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਕਿ ਨਾ ਕਿਸੇ SHO ਦੇ ਹੈ, ਨਾ ਕਿਸੇ DSP ਦੇ ਹੈ, ਨਾ ਕਿਸੇ SP ਤੇ ਨਾ SSP ਤੇ ਨਾ DIG ਦੇ।
ਔਰ ਇਸ ਦੇ ਦੌਰਾਨ ਇੱਕ SSP ਨੂੰ ਸਸਪੈਂਡ ਤੱਕ ਕਰ ਦਿੱਤਾ ਜਾਂਦਾ ਹੈ। ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖਦੇ ਹਨ।
ਇਹ ਤਾਂ ਮੇਰਾ ਖਿਆਲ ਉਹ ਕੋਈ ਓਹਲਾ ਹੀ ਨਹੀਂਗਾ, ਕੋਈ ਓਹਲਾ ਹੀ ਨਹੀਂਗਾ। ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ ਮੀਡੀਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਨੂੰ ਤੂੰ ਅਰੈਸਟ ਕਿਉਂ ਨਹੀਂ ਕੀਤਾ, ਕਿਉਂ ਨਹੀਂ ਸਖਤੀ ਕੀਤੀ, ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਯੋਗ ਅਫਸਰ ਨੂੰ, ਇੱਕ ਵਧੀਆ ਅਫਸਰ ਨੂੰ ਉਹਦੇ ਜਿਹੜਾ ਸਰਵਿਸ ਹੈ, ਬੁੱਕ ਹੈ, ਉਹਦੇ ਉੱਤੇ ਜੋ ਕੁਝ ਅੰਕਿਤ ਕੀਤਾ ਗਿਆ, ਜੋ ਕੁਝ ਦਰਜ ਕਰ ਦਿੱਤਾ ਗਿਆ, ਸਸਪੈਂਸ਼ਨ ਦੇ ਆਰਡਰ ਜਿਹੜੇ ਹੈ, ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਆਫੀਸਰ ਦੇ ਨਾਲ ਜਿਹਨੇ DGP ਦੇ ਅਹੁਦੇ ਤੱਕ ਜਾਣਾ ਸੀਗਾ। ਸਾਨੂੰ ਉਹਦੇ ਨਾਲ ਹਮਦਰਦੀ ਹੈ, ਪਰ
ਵਲਟੋਹਾ ਸਾਹਿਬ, ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹੱਥਕੰਡੇ ਅਪਣਾਏ ਜਾ ਰਹੇ? ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਆ ਰਹੀਆਂ, ਉਹਦੇ 'ਚ ਕੋਈ ਡਰਾਉਣ ਧਮਕਾਉਣ ਦੇ ਲਈ ਕੀਤਾ ਜਾ ਰਿਹਾ?
ਦੇਖੋ, ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋ ਯਾਰ। ਇਹ ਵੀ ਸੁਣਿਆ ਸੀ ਕਿ ਰਾਜਨੀਤੀ ਗੰਦੀ ਵੀ ਹੋ ਗਈ ਹੈ, ਗੰਦੀ ਕਰਨ ਵਾਲੇ ਵੀ ਆ ਗਏ, ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ, ਦਾਮ, ਦੰਡ, ਭੇਦ, ਚਾਹੇ ਲੜਾਈ ਝਗੜਾ ਕਰਨਾ ਪਵੇ, ਚੋਣ ਜਿੱਤਣੀ ਹੈ। ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸਿਸੋਦੀਆ ਦੇ ਬਿਆਨ। ਉਸ ਮਨੀਸ਼ ਸਿਸੋਦੀਆ ਦੇ ਬਿਆਨ ਨੇ, ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤਿਕ, ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਪੰਜਾਬ ਹੈ, ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ 'ਚ ਲੈ ਲਓ, ਤੇ ਤੁਸੀਂ ਲੋਕਾਂ ਨੂੰ ਉਦੋਂ ਸਬਜ਼ ਬਾਗ ਵਿਖਾ ਕੇ, ਅਪਣੱਤ ਦਿਖਾ ਕੇ ਠੱਗੀ ਮਾਰ ਗਏ। ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ, ਡਰਾ ਕੇ ਜਿਹੜਾ ਆ, ਭੌਂ ਕੇ ਪੰਜਾਬ ਦੇ ਉੱਤੇ ਕਰੋਗੇ, ਇਹ ਜਿਹੜੇ ਆ ਇਹ ਸਪਰਿੰਗ ਵਾਂਗੂ ਉੱਠਦੇ ਨੇ।
ਅੱਛਾ, ਇਹ ਕੰਚਨਪ੍ਰੀਤ ਦਾ ਡਰ ਕਿਉਂ ਹੈ ਇੰਨਾ?
ਮੈਂ ਤੁਹਾਨੂੰ ਦੱਸਾਂ ਜੀ, ਮੈਨੂੰ ਕੱਲ ਕਿਸੇ ਆਫੀਸਰ ਦਾ ਫੋਨ ਆਇਆ, ਬੜੇ ਸੀਨੀਅਰ ਅਫਸਰ ਦਾ।
ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਚਨਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ ਹੈ। ਮੈਂ ਕਿਹਾ ਤਾਂ ਹਾਂਜੀ, ਮੈਂ ਕਰ ਰਹੀ ਹੈ ਜੀ, ਅਦਾਲਤ ਦੇ ਹੁਕਮ ਹੈ। ਮੈਨੂੰ ਕਹਿੰਦਾ ਮੈਨੂੰ ਬਾਕੀ ਤਾਂ ਪਤਾ ਕੋਈ ਨਹੀਂ ਗਿਆ ਕਿ 2027 ਦੀ ਐਮਐਲਏ ਜ਼ਰੂਰ ਬਣ ਗਈ ਸੀ ਤੁਹਾਡੀ ਕੁੜੀ।
ਔਰ ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਉਤਾਰ ਚੜ੍ਹਾਅ
ਹਾਂਜੀ, ਉਹਨੇ ਕਿਹਾ ਕਨਫਰਮ।
ਕਿਹੜੇ
ਨਜ਼ਰ ਆ ਰਿਹਾ, ਉਹਦੇ ਨਾਲ ਉਹਨੂੰ ਹੀਰੋ ਬਣਾਉਣ ਦੀ ਕੋਸ਼ਿਸ਼?
ਹਾਂ, ਉਹਨੇ ਕਿਹਾ ਵੀ ਇਹ ਆਂਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂਗਾ। ਆਂਦਾ ਵੀ 2027 ਚ ਕੰਚਨਪ੍ਰੀਤ ਤੇ ਐਮਐਲਏ ਜਿੱਤੀ ਪਈ ਜੀ। ਹਾਂ, ਉਹਦਾ ਡਾਇਲਾਗ ਸੀ ਅਫਸਰ ਦਾ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਡਰ ਕਾਹਦਾ ਲੱਗਦਾ। ਅੱਛਾ, ਇਹ ਨਹੀਂ, ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ, ਇੱਕ ਉਹਦੇ ਕੋਲ ਜਿਹੜਾ ਲੌਜਿਕ ਆ ਗੱਲ ਕਰਨ ਦਾ, ਉਹਨੇ ਇਸ ਪੰਜਾਬ ਦੀ ਫਿਜ਼ਾ ਚੇਂਜ ਕਰਕੇ ਰੱਖਤੀ ਰਾਜਨੀਤੀ ਦੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸ਼ਬਦ ਸੀ, ਅਸੀਂ ਕੁਦਰਤੀ ਇਕੱਠੇ ਕਿਤੇ ਹੋ ਗਏ, ਉੱਥੇ ਗੱਲ ਚੱਲ ਪਈ ਵੀ ਕੰਚਨ ਵੀ ਆਗੂ ਬਣ ਗਈ। ਉਹ ਤੇ ਯਾਰ ਮੈਨੂੰ ਇਸ ਗੱਲ ਦੀ ਹੈਰਾਨੀ ਆ ਕਿ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂਗਾ, ਹੋਰ ਯੂਪੀ ਦੇ, ਬਿਹਾਰ ਦੇ, ਉਧਰ ਸਾਊਥ ਇੰਡੀਆ ਦੇ ਆਂਦੇ ਮੈਨੂੰ ਕਈਆਂ ਨੇ, ਲੀਡਰਾਂ ਨੇ, ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ ਸੀ। ਹਾਂਜੀ, ਹਾਂ, ਵੀ ਸੋਸ਼ਲ ਮੀਡੀਆ ਤੇ ਸਟਾਰ।
ਸੋਸ਼ਲ ਮੀਡੀਆ ਤੇ ਵੀ ਸਟਾਰ।
ਮਤਲਬ ਇਹੀ ਕਾਰਨ ਹੈ ਕਿ ਸਰਕਾਰ ਉਹ ਤੋਂ, ਆਮ ਆਦਮੀ ਪਾਰਟੀ ਸਰਕਾਰ ਉਹ ਤੋਂ ਡਰ ਰਹੀ ਹੈ।
ਉਹ ਡਰ ਰਹੀ ਹੈ। ਇਹ 'ਚ ਕੋਈ ਡਰਾਮਾ ਨਹੀਂ ਗਿਆ ਕਿ ਬੱਚੀਆਂ ਦੇ ਮਨ ਤੇ ਅਸਰ ਵੀ ਹੁੰਦਾ ਆ। ਹਾਂਜੀ, ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆ ਉਹ, ਪਰ ਉਹ ਚੜ੍ਹਦੀ ਕਲਾ 'ਚ ਆ। ਜਿੰਨਾ ਮਰਜ਼ੀ ਕਰ ਲੈਣ, ਅਕਾਲੀ ਦਲ ਇਸ ਬੱਚੀ ਦੇ ਨਾਲ ਆ। ਉਹ ਅਕਾਲੀ ਦਲ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਕਹਿ ਦੇਵਾਂ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ, ਜੋ ਉਹਦੇ ਨਾਲ ਧੱਕਾ ਹੋ ਰਿਹਾ।
लाइब्रेरी देखी है क्या जिसके अंदर बच्चे पढ़ने आए तो उनको पैसे दिए जाते हैं? ਇਹਨਾਂ ਨੇ ਕਿਹਾ ਨਹੀਂ। ਮੈਂ ਪਿੱਛੇ ਖੜਾ ਸੀਗਾ, ਮੈਂ ਕਹਿਣ ਵਾਲਾ ਮੰਨੂ ਕੋ ਪੁੱਛੇ ਤਾਂ ਮਹਿੰਤਾ ਸਾਹਿਬ ਅੱਜ ਤਾਈਂ ਕੋਈ ਐਸਾ ਪਿੰਡ ਹੀ ਨਹੀਂ ਦੇਖਿਆ। ਮੈਂ ਪੋਸਟਰ ਤਾਂ ਬਹੁਤ ਲੱਗੇ ਦੇਖੇ, ਐਡਵਰਟਾਈਜ਼ਮੈਂਟ ਬਹੁਤ ਦੇਖੀ ਹੈ, ਜਾਓ ਤਾਂ ਟੀਵੀ ਖੋਲੋ ਉੱਥੇ ਆਊਗਾ ਯੁੱਧ ਨਸ਼ਿਆਂ ਵਿਰੁੱਧ। ਪਰ ਇੱਥੇ ਸਰਪੰਚ ਸਾਹਿਬ ਦੱਸ ਰਹੇ ਸੀ ਜਿਹੜਾ ਨਸ਼ਾ ਛੱਡਦਾ ਉਹਨੂੰ 11,500 ਰੁਪਏ ਪੱਲੋਂ ਦਿੰਦੇ ਸਨ। ਆ ਪਹਿਲਾ ਪਿੰਡ ਹੈ ਰਣ ਸਿੰਘ ਕਲਾਂ, ਤੇ ਇਹ ਪਹਿਲੇ ਸਰਪੰਚ ਹੈ ਜਿਹੜੇ ਕਹਿੰਦੇ ਮੈਂ ਪੱਲਿਓਂ 11,500 ਰੁਪਈਆ ਉਸ ਨਸ਼ੇ ਛੱਡਣ ਵਾਲੇ ਬੱਚੇ ਨੂੰ ਉਹਦੇ ਪਰਿਵਾਰ ਨੂੰ ਦੇਣਾ ਤੇ 1100 ਰੁਪਏ ਖੁਰਾਕ ਭੱਤਾ ਹਰ ਮਹੀਨੇ ਉਹਨਾਂ ਨੂੰ ਦੇਣਾ ਤਾਂ ਕਿ ਇਹਨੂੰ ਕੋਈ ਖੁਰਾਕ ਕਰਕੇ ਇਹਦਾ ਸਿਹਤ ਸੂਤ ਠੀਕ ਕਰੋ। ਆ ਪਹਿਲਾ ਪਿੰਡ ਹੈ ਸਾਹਿਬ ਜਿਹਦੇ ਵਿੱਚ ਮੈਂ ਅਜੇ ਪਾਰਕ ਦੇਖਿਆ ਹੈ। ਸਭ ਚੌਹਾਨ ਸਾਹਿਬ, ਮੈਂ ਵੀ ਗਾਂਵ ਮੇਂ ਪਲਾ ਹੂੰ ਸਾਹਿਬ, ਹਮਨੇ ਮਿੱਟੀ ਮੇਂ ਇਹ ਜਿਹੜੇ ਛੱਪੜ ਦੀ ਗੱਲ ਕਰਦੇ ਹੋ, ਮੱਝਾਂ ਦੇ ਪੂਛ ਫੜ ਫੜ ਕੇ ਅਸੀਂ ਵੀ ਉੱਥੇ ਛੱਪੜਾਂ 'ਚ ਬੜੀ ਛਾਲਾਂ ਮਾਰੀ ਹੈ। ਪਰ ਨਾ ਤਾਂ ਮੈਂ ਆ ਛੱਪੜ ਕਹਿਣਾ ਹੀ ਬੇਇੱਜ਼ਤੀ ਹੋਊਗੀ ਸਾਹਿਬ, ਪਿੰਡ ਦੀ ਵੀ ਬੇਇੱਜ਼ਤੀ ਹੋਊਗੀ, ਤੁਹਾਡੇ ਕੰਮ ਦੀ ਬੇਇੱਜ਼ਤੀ ਹੋਊਗੀ। ਇਹ ਤਾਂ ਵਾਕਈ ਲੇਕ ਹੈ ਸਾਹਿਬ। ਬਾਰ-ਬਾਰ ਕਹਿ ਰਹੇ ਸੀ ਲੇਕ ਦਿਖਾਊਂਗਾ, ਮੈਂ ਕਿਹਾ ਲੇਕ ਤਾਂ ਸੁਖਨਾ ਲੇਕ ਉੱਥੇ ਤੁਰੀ ਫਿਰਦੀ ਹੈ ਚੰਡੀਗੜ੍ਹ, ਇੱਥੇ ਕਿਹੜੀ ਲੇਕ ਆ ਗਈ? ਕਹਿੰਦਾ ਇੱਕ ਨਹੀਂ ਜੀ ਦੋ ਦੋ ਬਣਾ ਰੱਖੀ ਹੈ। ਸਭ ਇਸ ਕੰਮ ਨੂੰ ਸਲਾਮ ਹੈ। ਤੇ ਉਸ ਤੋਂ ਵੀ ਮੈਂ ਤਾਂ ਆਹ ਕਹਿਣ ਲੱਗਿਆ ਸੀਗਾ ਵੀ ਇੰਨੀ ਦੇਰ ਲੁਕੇ ਕਿੱਥੇ ਰਹੇ ਤੁਸੀਂ? ਇਹ ਤਾਂ ਅਸੀਂ, ਉਹ ਕਹਿੰਦੇ ਨੇ ਦੀਪਕ ਤਲੇ ਅੰਧੇਰਾ, ਇਹਨਾਂ ਨੇ ਇੱਕ ਜੌਹਰੀ पहचानता है साहब, हीरे की कदर एक जौहरी पहचानता है, नहीं तो शीशे में और उसमें कोई फर्क नहीं लगता साहब, मेरे जैसे अनाड़ी आदमी को। आपने दिल्ली बैठे, मध्य प्रदेश बैठे देखा कि एक ਇਹ ਪਿੰਡ ਵੀ ਹੈ ਪੰਜਾਬ ਦੇ ਅੰਦਰ ਜਿਸ ਤੇ 6 ਸਾਲ ਚ ਕਿਸੇ ਨੇ ਪਰਾਲੀ ਨਹੀਂ ਸਾੜੀ। ਕਹਿੰਦੇ ਮੈਂ ਚੱਲ ਕੇ ਦੇਖ ਕੇ ਆਉਂਗਾ। ਤੇ ਅਗਰ ਐਸਾ ਹੈ ਤਾਂ ਸਾਰੇ ਹਿੰਦੁਸਤਾਨ 'ਚ ਕਿਸਾਨਾਂ ਨੂੰ ਇੱਕ ਮੈਸੇਜ ਜਾਵੇ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ। ਉਹ ਗੱਲ ਵੀ ਕਹਿੰਦੇ ਨੇ ਟੈਗ ਲਾਈਨ ਬਣਤੀ ਹੈ ਹਰੇਕ ਬਾਤ ਕੀ, ਤਾਂ ਕਿ ਉਹ ਕਹਿੰਦੇ ਨੇ ਗਾਗਰ ਮੇਂ ਸਾਗਰ ਭਰ ਦੋ। ਇਹਨਾਂ ਨੇ ਕਿਹਾ ਪਰਾਲੀ ਸਾਡੇ ਵਾਸਤੇ ਵਰਦਾਨ ਹੈ। ਅੱਜ ਤਾਈਂ ਐਗਰੀਕਲਚਰ ਪਾਲਿਸੀ ਜਿਹੜੀਆਂ ਬਣਦੀਆਂ ਸੀਗੀਆਂ, ਐਗਰੀਕਲਚਰ ਪਾਲਿਸੀ ਏਅਰ ਕੰਡੀਸ਼ਨ ਕਮਰਿਆਂ 'ਚ ਬੈਠ ਕੇ ਬਣਦੀਆਂ ਸਨ। ਉਹ ਲੋਕ ਬਣਾਉਂਦੇ ਜਿਨ੍ਹਾਂ ਨੇ ਕਦੇ ਘਰ ਚੋਂ ਬਾਹਰ, ਉਸ ਏਸੀ ਚੋਂ ਬਾਹਰ ਕਦੇ ਪੈਰ ਨਹੀਂ ਦੇ ਕੱਢਿਆ, ਉਹ ਲੋਕ ਐਗਰੀਕਲਚਰ ਪਾਲਿਸੀ ਬਣਾ ਦਿੰਦੇ ਆ। ਚੌਹਾਨ ਸਾਹਿਬ ਨੇ ਕਿਹਾ ਮੈਂ ਜਾ ਕੇ ਖੇਤ 'ਚ ਦੇਖ ਕੇ ਆਪ ਇੱਥੋਂ ਇਹਨਾਂ ਦੀ ਜ਼ੁਬਾਨੀ ਜਿਹੜੇ ਕਿਸਾਨ ਮਿਲੇ ਆ, ਚਾਹੇ ਉਹ ਆਲੂ ਵਾਲੇ ਕਿਸਾਨ ਸੀ, ਚਾਹੇ ਜਿਨ੍ਹਾਂ ਨੇ ਕਣਕ ਬੀਜ ਰੱਖੀ ਸੀਗੀ, ਚਾਹੇ ਕਿਸੇ ਨੇ ਸਰੋਂ ਲਾ ਰੱਖੀ ਸੀ, ਉਹਨਾਂ ਕਿਸਾਨਾਂ ਦੀ ਰਿਕਾਰਡਿੰਗ ਕਰਾ ਕੇ ਲੈ ਕੇ ਗਏ ਵੀ ਮੈਂ ਉੱਥੇ ਸਾਡਾ ਮਹਿਕਮਾ ਉਹਨਾਂ ਨੂੰ ਦੱਸੂਗਾ ਵੀ ਆ ਕਿਸ ਤਰ੍ਹਾਂ ਕੰਮ ਕਰ ਰਹੇ। ਉਹ ਪਾਲਿਸੀ, इस बात के लिए आपको बधाई है साहब, policy making you have taken it out of those offices, air conditioned.